ਨਮਸਕਾਰ, ਸਤਿ ਸ੍ਰੀ ਅਕਾਲ। ਫਾਜ਼ਿਲਕਾ ਦੇ ਸਰਹੱਦੀ ਪਿੰਡਾਂ ਵਿੱਚ ਹੜ੍ਹ ਨਾਲ ਬਹੁਤ ਹੀ ਭਿਆਨਕ ਸਥਿਤੀ ਹੋ ਗਈ ਹੈ। ਹਲਕਾ ਵਿਧਾਇਕ ਨਰਿੰਦਰ ਪਾਲ ਸਿੰਘ ਸਵਨਾ ਪਿਛਲੇ ਦਿਨਾਂ ਤੋਂ ਆਪਣੇ ਪਰਿਵਾਰ, ਆਪਣੀਆਂ ਟੀਮਾਂ ਅਤੇ ਪ੍ਰਸ਼ਾਸਨ ਨਾਲ ਹੜ੍ਹ ਪ੍ਰਭਾਵਿਤ ਪਿੰਡਾਂ ਵਾਸਤੇ ਪੱਬਾਂ ਭਾਰ ਹੋਏ ਨੇ। ਪਿੰਡਾਂ ਵਿੱਚ ਤਨਦੇਹੀ ਨਾਲ ਸੇਵਾ ਨਿਭਾਉਂਦੇ, ਕਦੇ ਬੇੜੀ, ਕਦੇ ਟਰੈਕਟਰ, ਕਦੇ ਪੈਦਲ, ਜਿਵੇਂ ਵੀ ਕੋਈ ਸਾਧਨ ਮਿਲਦਾ ਹੈ, ਰਾਸ਼ਨ, ਪਸ਼ੂਆਂ ਦੀ ਫੀਡ, ਚਾਰਾ ਲੈ ਕੇ ਪਹੁੰਚ ਰਹੇ ਨੇ। ਹਲਕਾ ਵਿਧਾਇਕ ਨੇ ਪ੍ਰਸ਼ਾਸਨ ਨੂੰ ਹੜ੍ਹ ਪੀੜਤਾਂ ਦੀ ਹਰ ਪ੍ਰਕਾਰ ਦੀ ਸਹਾਇਤਾ ਮੁਹੱਈਆ ਕਰਨ ਵਾਸਤੇ ਦਿੱਤੇ ਨਿਰਦੇਸ਼। ਉਹਨਾਂ ਨੇ ਕਿਹਾ ਕਿ ਕੋਈ ਵੀ ਜ਼ਰੂਰਤਮੰਦ ਹੈ, ਉਹ ਕਿਸੇ ਵੇਲੇ ਵੀ ਮੇਰੇ ਨਾਲ ਸੰਪਰਕ ਕਰ ਸਕਦਾ ਹੈ। ਨਿਸ਼ਾ ਸ਼ਰਮਾ ਦੀ report, NS live. NS live ਤੁਹਾਡਾ ਆਪਣਾ ਚੈਨਲ।
ਆ ਗਈ ਹੈ ਪਾਣੀ ਦੀ। ਕੁਦਰਤੀ ਮਾਰ ਜਿਹੜੀ ਪਾਣੀ ਦੀ ਆਪਾਂ ਨੂੰ ਪਹਿਲਾਂ 2023 ਚ, ਹੁਣ ਫੇਰ ਆ ਗਈ। 2023 ਦੇ ਵਿੱਚ ਤੁਹਾਡੇ ਨਾਲ ਖੜੇ ਸੀ, ਦਿਨ ਰਾਤ ਜਦੋਂ ਵੀ ਤੁਹਾਨੂੰ ਕੋਈ ਮੁਸ਼ਕਲ ਆਈ, ਤੁਹਾਡੇ ਕੋਲ ਪਹੁੰਚ ਜਾਂਦੇ ਸੀ। ਅੱਜ ਵੀ ਤੁਹਾਡੇ ਨਾਲ ਆ। ਜੋ ਵੀ ਕਿਸੇ ਨੂੰ ਸਮੱਸਿਆ ਹੈ, ਨਾਲ ਦੀ ਨਾਲ ਸਰਪੰਚ ਸਾਹਿਬ ਸਾਨੂੰ ਦੱਸਦੇ ਨੇ, ਫੋਨ ਆ ਜਾਂਦਾ, ਨਾਲ ਦੀ ਨਾਲ ਹੀ ਅਸੀਂ, ਕੋਈ ਗੱਲ ਨਹੀਂ, ਨਾਲ ਦੀ ਨਾਲ ਹੀ ਅਫਸਰ ਆ ਜਾਂਦੇ ਨੇ, ਅਸੀਂ ਆ ਜਾਂਦੇ ਹਾਂ ਤੇ ਨਾਲ ਦੀ ਨਾਲ ਮੁਸ਼ਕਲ ਦਾ ਹੱਲ ਹੋ ਜਾਂਦਾ। ਤੁਹਾਡੀ ਡਿਮਾਂਡ ਸੀਗੀ ਕਿ ਆਪਣਾ ਜਿਹੜੇ ਬੇਜ਼ਬਾਨ ਪਸ਼ੂ ਨੇ, ਉਹਨਾਂ ਦਾ ਢਿੱਡ ਭਰਨ ਵਾਸਤੇ ਹਰਾ ਚਾਰਾ ਦਿਓ। ਹਰਾ ਚਾਰਾ ਆਪਾਂ ਪਹੁੰਚਾਉਂਦੇ ਰਹੇ, ਪਰ ਹੁਣ ਜਿਹੜਾ ਹਾਲਾਤ ਨੇ, ਜਿਵੇਂ ਫੀਡ ਦੀ ਲੋੜ ਸੀ, ਅੱਜ ਫੀਡ ਤੁਹਾਡੇ ਕੋਲ ਲੈ ਕੇ ਆਏ। ਇੱਕ ਪਸ਼ੂ ਦੇ 5 ਕਿਲੋ ਦੇ ਹਿਸਾਬ ਨਾਲ ਦੇ ਰਹੇ ਹਾਂ। ਇਹ ਆਪਾਂ ਸਾਰੇ ਪਰਿਵਾਰ ਜਿਨ੍ਹਾਂ ਦੇ ਵੀ ਪਸ਼ੂ ਨੇ ਸਾਰਿਆਂ ਨੂੰ ਦੇਣਾ। ਠੀਕ ਹੈ ਜੀ। 40 ਗੱਟੇ, 42 ਆ ਗਏ ਨੇ, 18 ਸ਼ਾਮ ਨੂੰ ਹੋਰ ਪਹੁੰਚ ਜਾਣ। ਕੋਈ ਰਵੇ ਨਾ। ਤੁਸੀਂ ਸਾਰੇ ਪਟਵਾਰੀ ਸਾਹਿਬ, ਤੁਹਾਡੀ ਡਿਊਟੀ ਹੈ, ਸਾਰਿਆਂ ਦੀ ਰਲ ਮਿਲ ਕੇ ਇੱਥੇ ਆਪਾਂ ਸੇਵਾ ਕਰਨੀ। ਇਹਨੂੰ ਸੇਵਾ ਦੇ ਤੌਰ ਤੇ ਵੇਖਣਾ ਹੈ। ਕੋਈ ਐਵੇਂ ਕਹੇ ਵੀ ਮੈਂ ਅੱਜ ਮੈਂ ਆ, ਕੋਈ ਕਿਸੇ ਦਾ ਨਹੀਂ, ਕਿਉਂਕਿ ਇਹ ਜਿਹੜੇ ਹਾਲਾਤ ਨੇ ਰਲ ਮਿਲ ਕੇ ਇੱਕ ਦੂਜੇ ਦੀ ਮਦਦ ਨਾਲ ਹੁੰਦਾ ਹੈ। ਠੀਕ ਹੈ ਜੀ। ਇਹ ਆਪਾਂ 2-4 ਦਿਨ ਟੱਪ ਜਾਣਗੇ, ਫਿਰ ਹੋਰ ਮੰਗਾ ਲਾਂਗੇ। ਠੀਕ ਹੈ ਨਾ, ਘਬਰੋ ਨਾ, ਹੋਰ ਲੋੜ ਹੈਗੀ ਹੋਰ ਮੰਗਾ ਲਾਂਗੇ। ਤੇ ਰਾਸ਼ਨ ਦੀ ਲੋੜ ਹੈ, ਰਾਸ਼ਨ ਵੀ ਤੁਹਾਨੂੰ ਦੇ ਕੇ ਜਾਵਾਂਗੇ। ਠੀਕ ਹੈ ਜੀ, ਕੋਈ ਪਰਿਵਾਰ ਨਹੀਂ ਰਹਿਣ ਦਿੰਦੇ। ਠੀਕ ਹੈ ਜੀ, ਕੋਈ ਘਬਰਾਉਣਾ ਨਹੀਂ ਕਿਸੇ ਨੇ। ਮੈਂ ਬੈਠਾ, ਮੈਨੂੰ ਫੋਨ ਕਰ ਲਓ, ਪਟਵਾਰੀ ਸਾਹਿਬ ਨੂੰ ਕਰ ਲਓ, ਸਰਪੰਚ ਸਾਹਿਬ ਮੈਨੂੰ ਦੱਸ ਦਿਓ, ਕਿਸੇ ਚੀਜ਼ ਦੀ ਲੋੜ ਹੈ, ਨਾਲ ਦੀ ਨਾਲ ਆਪਾਂ ਪਹੁੰਚਾ ਦਿਆਂਗੇ। ਠੀਕ ਹੈ ਜੀ, ਤੁਹਾਡੇ ਨਾਲ ਆ, ਘਬਰਾਉਣਾ ਕਿਸੇ ਨੇ। ਤੁਹਾਡੀ ਆਪਦੀ ਸਰਕਾਰ ਹੈ, ਮੁੱਖ ਮੰਤਰੀ ਸਾਹਿਬ ਨੇ ਬੜਾ ਖਿਆਲ ਰੱਖੀ ਜਾਂਦੇ ਨੇ ਆਪਣੇ ਮਾਨ ਸਾਹਿਬ। ਮੈਂ ਤਾਂ ਆਪ ਤੁਹਾਡਾ ਆਪਦਾ ਹੀ ਬੱਚਾ, ਤੁਹਾਡੇ ਵਿੱਚ ਪਹਿਲਾਂ ਵੀ ਰਿਹਾ, ਹੁਣ ਵੀ ਤੁਹਾਡੇ ਵਿੱਚ ਆ। ਕਿਸੇ ਨੂੰ ਘਬਰਾਉਣ ਦੀ ਲੋੜ ਨਹੀਂ, ਤੁਹਾਡੇ ਨਾਲ ਖੜੇ ਆ ਤੇ ਮੁਸ਼ਕਲ ਦਾ ਰਲ ਮਿਲ ਕੇ ਸਾਹਮਣਾ ਕਰਾਂਗੇ।
ਤਿੰਨ ਬਾਲਟੀਆਂ ਪਾ ਦਿਓ।
ਕੀ ਨਾਮ ਹੈ ਤੇਰਾ?
ਕੋਈ ਕੰਪਲੇਂਟ ਹੈ ਤਾਂ ਦੱਸ ਦਿਓ।
ਠੀਕ ਹੋ ਸਾਰੇ? ਵਧੀਆ ਤੇ ਸਾਰੀ।
ਲੈ 2-4 ਦਿਨ
ਚਾਹ ਪਾਣੀ ਲੰਘ ਜਾ, ਫਿਰ ਪੀਵਾਂਗੇ।
ਹੁਣ ਤਾਂ ਚਾਹ ਪਾਣੀ
ਚੰਗੀ ਨਹੀਂ ਲੱਗਦੀ ਚਾਹ।